ਤੇ ਇੱਕ ਬੇਹੱਦ ਹੀ ਦੁਖਦਾਇਕ ਖਬਰ ਸਾਹਮਣੇ ਆਈ ਹੈ, ਜਿੱਥੇ ਪਟਵਾਰੀ ਨੇ ਫਾਹਾ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਫਿਲਹਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਮ੍ਰਿਤਕ ਪਟਵਾਰੀ ਦੀ ਪਹਿਚਾਣ ਹਰਸ਼ ਕੁਮਾਰ ਵਜੋਂ ਹੋਈ ਹੈ, ਜੋ ਕਿ ਫਾਜ਼ਿਲਕਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਮੋਗਾ ਦੇ ਕਸਬਾ ਧਰਮਕੋਟ ਦੇ ਵਿੱਚ ਪਿਛਲੇ 8 ਸਾਲਾਂ ਤੋਂ ਤੈਨਾਤ ਪਟਵਾਰੀ ਹਰਸ਼ ਕੁਮਾਰ ਨੇ ਫਾਹਾ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਹੈ। ਫਿਲਹਾਲ ਦੱਸਿਆ ਜਾ ਰਿਹਾ ਕਿ ਹਰਸ਼ ਕੁਮਾਰ ਹਲੇ ਕੁਆਰਾ ਹੀ ਸੀ ਅਤੇ ਉਹ ਧਰਮਕੋਟ ਦੇ ਵਿੱਚ ਇੱਕ ਕਿਰਾਏ ਦੇ ਮਕਾਨ ਉੱਤੇ ਰਹਿ ਰਿਹਾ ਸੀ, ਜਿੱਥੇ ਪਰਿਵਾਰਕ ਮੈਂਬਰਾਂ ਨੂੰ ਜਿਵੇਂ ਹੀ ਇਸ ਘਟਨਾ ਦਾ ਪਤਾ ਲੱਗਦਾ ਹੈ ਤਾਂ ਪੂਰਾ ਪਰਿਵਾਰ ਹੀ ਸਦਮੇ ਦੇ ਵਿੱਚ ਹੈ। ਉੱਥੇ ਹੀ ਮ੍ਰਿਤਕ ਪਟਵਾਰੀ ਹਰਸ਼ ਕੁਮਾਰ ਦੇ ਭਾਈ ਸਤਪਾਲ ਵੱਲੋਂ ਦੱਸਿਆ ਗਿਆ ਹੈ ਕਿ ਪਟਵਾਰੀ ਹਰਸ਼ ਕੁਮਾਰ ਫਾਜ਼ਿਲਕਾ ਦਾ ਰਹਿਣ ਵਾਲਾ ਤੇ ਪਿਛਲੇ 8 ਸਾਲਾਂ ਤੋਂ ਧਰਮਕੋਟ ਦੇ ਵਿੱਚ ਤੈਨਾਤ ਸੀ, ਇਕੱਲਾ ਹੀ ਰਹਿੰਦਾ ਸੀ ਤੇ ਹੁਣ ਘਰ ਦੇ ਵਿੱਚ ਕਿਰਾਏ ਦੇ ਮਕਾਨ ਉੱਤੇ ਰਹਿ ਰਿਹਾ ਸੀ ਉਹ ਤੇ ਕਮਰੇ ਦੇ ਵਿੱਚ ਪੱਖੇ ਨੂੰ ਫਾਹਾ ਲਗਾ ਕੇ ਆਪਣੀ ਜੀਵਨ ਲੀਲਾ ਉਸ ਵੱਲੋਂ ਸਮਾਪਤ ਕਰ ਲਿੱਤੀ ਹੈ। ਫਿਲਹਾਲ ਉਹਨਾਂ ਵੱਲੋਂ ਸ਼ੱਕ ਵੀ ਜਤਾਇਆ ਜਾ ਰਿਹਾ ਹੈ ਕਿਉਂਕਿ ਕਮਰੇ ਦੇ ਵਿੱਚ ਜਿੱਥੇ ਉਸ ਵੱਲੋਂ ਫਾਹਾ ਲਿੱਤਾ ਗਿਆ ਸੀ, ਉੱਥੇ ਦੂਜੇ ਪਾਸੇ ਉਸ ਦੀਆਂ ਬਾਹਾਂ ਜਿਹੜੀਆਂ ਸੀ ਉਹ ਬੰਨੀਆਂ ਹੋਈਆਂ ਨੇ, ਜਿਸ ਨੂੰ ਲੈ ਕੇ ਹੁਣ ਪ੍ਰਸ਼ਾਸਨ ਇਸ ਮਾਮਲੇ ਦੀ ਜਾਂਚ ਦੇ ਵਿੱਚ ਜੁਟਿਆ ਹੋਇਆ ਹੈ। ਫਿਲਹਾਲ ਉੱਥੇ ਹੀ ਜੇ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਨ ਵੱਲੋਂ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਜਿਹੜੇ ਮ੍ਰਿਤਕ ਦਾ ਭਰਾ ਕਹਿ ਰਿਹਾ ਕਿ ਉਹ ਇੰਨਾ Brilliant ਬੰਦਾ ਸੀਗਾ ਕਿ ਉਹ ਸੁਸਾਈਡ ਬਾਰੇ ਕਦੇ ਸੋਚ ਹੀ ਨਹੀਂ ਸਕਦਾ, ਪਰ ਦੂਜੇ ਪਾਸੇ ਪ੍ਰਸ਼ਾਸਨ ਇਸ ਮਾਮਲੇ ਦੀ ਗਹਿਰਾਈ ਦੇ ਨਾਲ ਜਾਂਚ ਕਰ ਰਹੀ ਹੈ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਬਲਜੀਤ ਸਿੰਘ ਹੈ।
ਬਲਜੀਤ ਸਿੰਘ ਜੀ, ਕੀ ਪੋਸਟ ਕੀ ਤੁਹਾਡੀ?
ਮੈਂ ਕਾਨੂੰਗੋ।
ਕਿਹੜੀ ਜਗ੍ਹਾ ਤੇ ਸਰ?
ਧਰਮਕੋਟ ਤੋਂ।
ਧਰਮ। ਅੱਜ ਜਿਹੜਾ ਹਾਦਸਾ ਵਾਪਰਿਆ ਹੈ ਧਰਮਕੋਟ ਪਟਵਾਰੀ ਸਾਹਿਬ ਦੇ ਨਾਲ, ਕਿਵੇਂ ਵਾਪਰਿਆ, ਕਿੱਦਾਂ ਲੱਗਦਾ ਤੁਹਾਨੂੰ?
ਦੇਖੋ ਜੀ, ਇਹ ਗੱਲ ਤਾਂ ਸਾਡੀ ਕੀ ਸਾਰੇ ਧਰਮਕੋਟ ਇਲਾਕੇ ਦੀ ਸਮਝ ਤੋਂ ਬਾਹਰ ਆ। ਬਹੁਤ ਹੀ ਹੋਣਹਾਰ ਤੇ ਤੁਸੀਂ ਕਹਿ ਰਹੇ ਹੋ Brilliant ਬੰਦਾ ਸੀਗਾ, ਔਰ ਕੀ ਹੋਇਆ ਸਾਨੂੰ ਤਾਂ ਅਜੇ ਤੱਕ ਕੋਈ ਸਮਝ ਨਹੀਂ ਆ ਰਹੀ ਵੀ ਇਹ ਕੀ ਹੋਇਆ।
ਨਹੀਂ, ਕਿੱਦਾਂ ਮਤਲਬ ਵੀ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਸੁਸਾਈਡ ਕੀਤਾ, ਕਿੱਦਾਂ ਕੀਤਾ?
ਨਹੀਂ, ਸਾਨੂੰ ਇਸ ਗੱਲ ਬਾਰੇ ਤਾਂ ਕੁਛ ਅਸੀਂ ਤਾਂ ਸੋਚ ਹੀ ਨਹੀਂ ਸਕਦੇ ਵੀ ਉਹ ਬੰਦਾ ਸੁਸਾਈਡ ਕਰ ਸਕਦਾ, ਜਿੰਨਾ ਉਹ ਬੰਦਾ ਕਾਬਲ ਸੀਗਾ, ਜਿੰਨਾ ਉਹ ਬੰਦਾ ਅਗਾਂਹ ਵਧੂ ਸੀਗਾ।
ਸੁਸਾਈਡ ਦਾ ਖਿਆਲ ਵੀ ਨਹੀਂ ਉਹਦੇ ਮਨ 'ਚ ਆ ਸਕਦਾ।
ਕੋਈ ਡਿਪਰੈਸ਼ਨ ਵਗੈਰਾ ਦੇ ਵਿੱਚ ਤੁਹਾਡੇ ਨਾਲ ਕੰਮ, ਕਿੰਨੀ ਦੇਰ ਤੋਂ ਤੁਹਾਡੇ ਨਾਲ ਕੰਮ ਕਰ ਰਿਹਾ?
ਅਸੀਂ ਤਾਂ ਕਦੀ ਉਹਨੂੰ ਡਿਪਰੈਸ਼ਨ 'ਚ ਨਹੀਂ ਦੇਖਿਆ ਜੀ। ਮੇਰੇ ਨਾਲ ਜਦੋਂ ਤੋਂ ਨੌਕਰੀ 'ਤੇ ਆਇਆ, ਉਹ ਤੋਂ ਮੇਰੇ ਨਾਲ ਹੀ ਕੰਮ ਕਰ ਰਿਹਾ ਜੀ।
8 ਸਾਲ ਤੋਂ।
ਹਾਂਜੀ।
ਤੁਸੀਂ ਕਹਿ ਰਹੇ ਹੋ ਵੀ ਇਹ ਡਿਪਰੈਸ਼ਨ 'ਚ ਹੋ ਸਕਦਾ ਜੇ, ਕਿ ਇਹ ਨਹੀਂ ਲੱਗਦਾ ਕਿਸੇ ਨੇ ਮਾਰਿਆ ਜਾਂ ਕੁਝ ਹੋਰ ਇੱਦਾਂ ਦਾ ਕੋਈ ਤੁਹਾਨੂੰ ਸ਼ੱਕ ਪੈਂਦਾ ਹੋਵੇ, ਕਿਉਂਕਿ ਤੁਹਾਡੇ ਨਾਲ ਵਿਚਰਦਾ ਰਿਹਾ?
ਦੇਖੋ ਜੀ, ਅੱਜ ਤੱਕ ਉਹਦੀ ਕਿਸੇ ਨਾਲ ਕੋਈ ਵੈਰ ਵਿਰੋਧਤਾ ਹੀ ਨਹੀਂ ਸੀ। ਕਦੀ ਉਹਨੇ ਕਦੀ ਇਹੋ ਜਿਹੀ ਗੱਲ ਨਹੀਂ ਕੀਤੀ ਕਿਸੇ ਨਾਲ ਕੋਈ ਵੈਰ ਵਿਰੋਧ ਦੀ, ਕਿਸੇ ਦਾ ਕੋਈ ਚੰਗਾ ਕੋਈ ਮਾੜਾ, ਹਰੇਕ ਨੂੰ ਖਿੜੇ ਮੱਥੇ ਮਿਲਣ ਵਾਲਾ, ਸਭ ਦਾ ਕੰਮ ਕਰਨ ਵਾਲਾ ਬੰਦਾ ਸੀ ਉਹ।
ਕਿੰਨੀ ਏਜ ਕਿੰਨੀ ਸੀ ਉਹਨਾਂ ਦੀ?
ਹੋਊਗਾ ਜੀ 30-35 ਸਾਲ ਦਾ।
ਅਨਮੈਰਿਡ ਸੀ?
ਅਨਮੈਰਿਡ ਸੀ।
ਕੀ ਹੁਣ ਤੁਹਾਡੇ ਡਿਪਾਰਟਮੈਂਟ ਵੱਲੋਂ ਕੀ ਮੰਗ ਕੀਤੀ ਜਾਵੇ?
ਸਾਡੇ ਅਫਸਰ ਸਾਹਿਬਾਨ ਪੂਰੀ ਤਫਤੀਸ਼ ਕਰ ਰਹੇ ਆ ਜੀ। ਸਾਨੂੰ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ, ਸਾਡੇ ਐਮਐਲਏ ਸਾਹਿਬ ਵੱਲੋਂ ਪੂਰਾ ਭਰੋਸਾ ਮਿਲਿਆ ਵੀ ਪੂਰੇ ਤੱਥਾਂ ਦੀ ਛਾਣਬੀਣ ਕਰਕੇ ਜੋ ਵੀ ਸੱਚਾਈ ਹੋਊਗੀ ਸਾਹਮਣੇ ਲਿਆਂਦੀ ਜਾਊਗੀ।
Thank you. Manjinder Singh ji, ਇੱਕ ਧਰਮਕੋਟ ਪਟਵਾਰੀ ਤੈਨਾਤ ਸੀਗੇ ਤੇ ਉਹਨਾਂ ਦੀ ਅੱਜ ਡੈਥ ਹੋਈ ਹੈ, ਤੇ ਕੀ ਨਾਮ ਸੀ ਉਹਨਾਂ ਦਾ, ਕੀ ਸਾਰਾ ਮਾਮਲਾ ਹੈ?
ਉਹ ਆਪਣੇ ਹਰੀਸ਼ ਕੁਮਾਰ ਜੀ, ਸਨ ਆਫ ਓਮ ਪ੍ਰਕਾਸ਼, ਉਹ ਫਾਜ਼ਿਲਕਾ ਦੇ ਰਹਿਣ ਵਾਲੇ ਆ। ਇਹ ਕਰੀਬ 8 ਸਾਲ ਤੋਂ ਇੱਥੇ ਧਰਮਕੋਟ ਪਟਵਾਰੀ ਲੱਗੇ ਹੋਏ ਆ, ਜਿਨ੍ਹਾਂ ਨੇ ਕੱਲ੍ਹ ਉਹ ਪੱਖੇ ਦੇ ਨਾਲ ਉੱਪਰ ਆਪਣੇ ਕਮਰੇ ਦੇ ਵਿੱਚ, ਇੱਥੇ ਉਹ ਰਹਿੰਦਾ ਸੀ ਕਿਰਾਏ ਤੇ, ਮਕਾਨ ਮਾਲਕ ਕੋਲੇ ਦੋ ਕਮਰੇ ਵੱਖਰੇ, ਉਹ ਪੱਖੇ ਨਾਲ ਇਹਨੇ ਉੱਪਰ ਫਾਹਾ ਲਿਆ ਹੋਇਆ ਸੀਗਾ। ਜੋ ਸਾਨੂੰ ਇਨਫੋਰਮੇਸ਼ਨ ਮਿਲੀ, ਉਸ ਤੋਂ ਬਾਅਦ 'ਚ ਅਸੀਂ ਜਾ ਕੇ ਇਹਨੂੰ ਜੋ ਵੀ ਆਪਣੀ ਵੀਡੀਓ ਵਗੈਰਾ ਬਣਾ ਕੇ ਇਹਨੂੰ ਉਤਾਰਿਆ ਥੱਲੇ।
ਤੇ ਇਹਦੇ 'ਚ ਇਹ ਵੀ ਸਾਹਮਣੇ ਆ ਰਿਹਾ ਵੀ ਇਹਦੀਆਂ ਦੋਨੇ ਬਾਹਾਂ ਮਗਰਲੀਆਂ ਵੀ ਜਿਹੜੀਆਂ ਟਾਈਟ ਕੀਤੀਆਂ ਹੋਈਆਂ ਸੀ।
ਉਹ ਬਾਹਾਂ ਬੰਨੀਆਂ ਹੋਈਆਂ ਪਿੱਛੇ, ਥੋੜ੍ਹਾ ਜਿਹਾ ਲੂਜ ਕਰਕੇ ਬੰਨੀਆਂ ਹੋਈਆਂ ਨੇ। ਉਹ ਡਾਕਟਰ ਸਾਹਿਬ ਤਾਂ ਕਰਕੇ ਅਸੀਂ ਬੋਰਡ ਬਣਵਾ ਕੇ ਮੈਡੀਕਲ ਉਹਦਾ ਪੋਸਟਮਾਰਟਮ ਕਰਾ ਰਹੇ ਹਾਂ। ਉਹਦੇ ਜੋ ਵੀ ਆਊਗਾ ਉਸ ਮੁਤਾਬਕ ਜਿਹੜੀ ਅੱਗੇ ਕਾਰਵਾਈ ਕੀਤੀ ਜਾਊ।
ਹੁਣ ਪਰਿਵਾਰ ਵਾਲਿਆਂ ਵੱਲੋਂ ਕੀ ਬਿਆਨ ਦਿੱਤੇ ਗਏ?
ਫਿਲਹਾਲ 194 BNSS ਦੇ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ। ਅਜੇ ਤੱਕ ਉਹਨਾਂ ਨੂੰ ਕਿਸੇ ਤੇ ਸ਼ੱਕ ਨਹੀਂ ਹੈਗਾ। ਜੇ ਕੋਈ ਉਹ ਕਹਿੰਦੇ ਅੱਗੇ ਪਤਾ ਲੱਗੂਗਾ ਤਾਂ ਉਸ ਮੁਤਾਬਕ ਦੱਸਾਂਗੇ।
ਇਹ ਰਹਿੰਦੇ ਪਟਵਾਰੀ ਸਾਹਿਬ ਇਕੱਲੇ ਹੀ ਸੀਗੇ ਕਿ ਹੋਰ ਵੀ ਨਾਲ ਕੋਈ?
ਉਸ ਕਮਰੇ 'ਚ ਇਕੱਲੇ ਰਹਿੰਦੇ ਸੀ, ਮਾਲਕ ਜਿਹੜੇ ਉਹਨਾਂ ਦੇ ਉੱਥੇ ਉਹ ਮਕਾਨ ਦੇ ਵਿੱਚ ਨਹੀਂ ਰਹਿੰਦੇ।
ਇਹ ਪਤਾ ਕਿੱਦਾਂ ਲੱਗਿਆ ਜੀ ਇਹਦਾ?
ਪਤਾ ਇਹਨਾਂ ਨੂੰ ਲੱਗਿਆ, ਇਹਨਾਂ ਨੂੰ ਕੋਈ ਫੋਨ ਗਿਆ ਜਾਂ ਕਿੱਦਾਂ, ਉਹ ਇਹਨਾਂ ਨੂੰ ਪੁੱਛਿਆ।
ਕਾਰਨ ਦਾ ਪਤਾ ਨਹੀਂ ਲੱਗਾ ਕਿਉਂ ਕੀਤਾ?
ਅਜੇ ਤੱਕ ਇਸ ਬਾਰੇ ਕੁਝ ਨਹੀਂ ਪਤਾ ਲੱਗਿਆ।
ਤੁਹਾਡੇ ਵੱਲੋਂ ਕੀ ਹੁਣ ਕਾਰਵਾਈ ਕੀਤੀ ਜਾ ਰਹੀ ਹੈ?
ਸਾਡੇ ਵੱਲੋਂ ਤਾਂ ਡਾਕਟਰ ਸਾਹਿਬ ਨੂੰ ਬੇਨਤੀ ਕੀਤੀ ਸੀ ਬੋਰਡ ਬਣਾ ਕੇ ਤਿੰਨ ਡਾਕਟਰਾਂ ਦਾ ਤੇ ਪੋਸਟਮਾਰਟਮ ਕਰਾਇਆ ਜਾਂਦਾ, ਜੋ ਵੀ ਉਹਦੇ ਤੇ ਆਊਗਾ ਨਤੀਜੇ ਦੇ ਵਿੱਚ ਉਸ ਮੁਤਾਬਕ ਅੱਗੇ ਜਿੱਦਾਂ ਮੁਦਈ ਪਾਰਟੀ ਬਿਆਨ ਲਿਖਾਊਗੀ ਉੱਦਾਂ ਕਰ ਦਾਂਗੇ ਕਾਰਵਾਈ।
ਇਹ ਵਿਆਹ ਵਰਾ ਸੀ ਜਾਂ
ਨਹੀਂ, ਅਨਮੈਰਿਡ ਸੀਗਾ। ਤਿੰਨ ਭਰਾ ਨੇ ਇਹ, ਇਹਨਾਂ ਦੀ ਇੱਕ ਸਿਸਟਰ, ਦੂਜੇ ਦੋਨੋਂ ਵਿਆਹੇ ਹੋਏ।
ਇਹ ਰਹਿਣ ਵਾਲਾ ਕਿੱਥੋਂ ਦੀ ਵੈਸੇ?
ਇਹ ਰਹਿਣ ਵਾਲਾ ਫਾਜ਼ਿਲਕਾ ਦਾ ਜੀ।
ਕਿੰਨੀ ਕੁ ਉਮਰ ਦਾ ਹੈ?
34 ਸਾਲ ਉਮਰ ਹੈ ਜੀ।
ਸਤਪਾਲ ਜੀ।
ਸਤਪਾਲ ਜੀ, ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ?
ਫਾਜ਼ਿਲਕਾ ਜੀ।
ਫਾਜ਼ਿਲਕਾ। ਅੱਜ ਕੀ ਹਾਦਸਾ ਵਾਪਰਿਆ ਤੁਹਾਡੇ ਪਰਿਵਾਰ ਦੇ ਨਾਲ?
ਇੱਥੇ ਮੇਰਾ ਛੋਟਾ ਭਰਾ ਪਟਵਾਰੀ, ਉਹਦੀ ਡੈਥ ਹੋ ਗਈ ਤੇ ਮੈਂ ਕੱਲ੍ਹ ਪਹੁੰਚਿਆ ਇੱਥੇ ਜੀ ਰਾਤੀ, ਤੇ ਪਰਸੋਂ ਮੇਰੀ ਗੱਲ ਘਰੇ ਗੱਲ ਹੋਈ ਸੀਗੀ, ਮੰਮੀ ਦੀ ਗੱਲ ਹੋਈ ਸੀਗੀ ਇੱਕ ਮਿੰਟ ਵਾਸਤੇ, ਸ਼ਨੀਵਾਰ ਨੂੰ, ਤੇ ਇਹਨੇ ਆਉਣਾ ਸੀ ਸ਼ਨੀਵਾਰ ਨੂੰ। ਸ਼ੁੱਕਰਵਾਰ ਗੱਲ ਹੋਈ ਸੀ ਦੁਪਹਿਰੇ, ਤੇ ਕਹਿੰਦਾ ਮੈਂ ਕੱਲ੍ਹ ਆ ਰਿਹਾ, ਅੱਜ ਨਹੀਂ ਆ ਰਿਹਾ ਮੈਂ। ਤੇ ਮੈਂ ਕਿਹਾ ਠੀਕ ਹੈ, ਮੰਮੀ ਕਹਿੰਦੀ ਠੀਕ ਹੈ। ਤੇ ਸ਼ਨੀਵਾਰ ਨੂੰ 7 ਵਜੇ ਤੱਕ ਨਹੀਂ ਆਇਆ ਉਹ। ਤੇ ਉਸ ਤੋਂ ਬਾਅਦ ਜਿਵੇਂ 1 ਮਿੰਟ ਦੀ ਗੱਲ ਹੋਈ ਸੀਗੀ ਮੰਮੀ ਦੀ, ਤੇ ਉਹਨੇ ਕਿਹਾ ਵੀ ਤੇ ਮੈਂ ਹੁਣੇ ਬੈਕ ਕਰਦਾ, ਸ਼ਾਇਦ ਕੋਈ ਗੱਡੀ ਗੁੱਡੀ ਖਰਾਬ ਹੋ ਗਈ ਹੈ। ਮੰਮੀ ਕਹਿੰਦੀ ਠੀਕ ਹੈ। ਉਸ ਤੋਂ ਬਾਅਦ ਉਹਨੇ ਕੋਈ ਫੋਨ ਨਹੀਂ ਚੱਕਿਆ, ਨਾ ਕੋਈ ਬੈਕ ਕਾਲ ਕੀਤੀ ਉਹਨੇ। ਤੇ ਉਸ ਤੋਂ ਬਾਅਦ ਜੀ ਅਸੀਂ ਫੋਨ ਤੇ ਫੋਨ ਕੀਤੀ ਕਿ ਇਹਨੇ ਫੋਨ ਨਹੀਂ ਚੱਕਿਆ। ਫਿਰ ਮੈਂ ਐਂਡ 'ਚ ਆ ਕੇ ਤੇ ਐਂਡ 'ਚ ਆ ਕੇ ਜਿਵੇਂ ਮਤਲਬ ਕਿ ਮੈਂ ਇਹਨਾਂ ਦੀ ਜਿਹੜੀ ਘਰੇ ਮੇਡ ਕੰਮ ਕਰਦੀ ਆ, ਨੰਬਰ ਮੈਂ ਅਰੇਂਜ ਕਰਕੇ ਫੋਨ ਲਾਇਆ ਮੈਂ, ਤੇ ਮੈਂ ਕਿਹਾ ਦੇਖੋ ਕਿੱਦਾਂ ਮਤਲਬ ਕਿ ਫੋਨ ਨਹੀਂ ਚੱਕ ਰਹੇ, ਜੇ ਲੋਕ ਲੱਗਿਆ ਕਿੱਦਾਂ, ਤੁਸੀਂ ਮੈਂ ਵੇਖਿਆ ਜਾ।
ਮੈਂ ਹੀ ਫੋਨ ਕੀਤੇ।
ਤੇ ਉਹਨੇ ਜਦ ਵੇਖਿਆ ਤੇ ਨਾਲ ਦੇ ਗੁਆਂਢੀਆਂ ਕੋਲੋਂ ਜਾਂ ਫਿਰ ਕੋਈ ਸੀਗੇ ਅੰਕਲ ਜੀ, ਤੇ ਉਹਨਾਂ ਨੇ ਮਿਲ ਕੇ ਗੇਟ ਖੋਲ੍ਹਿਆ, ਤੇ ਅੰਦਰ ਗੇਟ ਖੁੱਲ੍ਹੇ ਸੀਗੇ, ਬਾਹਰ ਲੋਕ ਲੱਗਾ ਸੀਗਾ। ਜਦੋਂ ਅੰਦਰ ਅੰਦਰ ਜਾ ਕੇ ਵੇਖਿਆ ਤਾਂ ਤੇ ਉਹਨੂੰ ਟੰਗਿਆ ਹੋਇਆ ਸੀ ਜੀ, ਹੱਥ ਬੰਨੇ ਸੀ ਪਿੱਛੇ।
ਹੱਥ ਤੇ ਇਹ ਕੀ ਪੋਸਟ ਕੀ ਸੀ ਇਹਨਾਂ ਦੀ?
ਹਾਂਜੀ। ਪਟਵਾਰੀ ਜੀ।
ਕਿੱਥੇ ਲੱਗੇ ਹੋਏ ਸੀ, ਤੈਨਾਤ ਕਿੱਥੇ ਸੀ?
ਧਰਮਕੋਟ ਜੀ।
ਧਰਮਕੋਟ। ਤੇ ਉਸ ਤੋਂ ਬਾਅਦ ਤੁਸੀਂ ਜਦੋਂ ਡੈੱਡ ਬੋਡੀ ਤੁਹਾਡੇ ਆਉਣ ਤੇ ਉਤਾਰੀ ਗਈ ਕਿ ਪਹਿਲਾਂ ਉਤਾਰ ਲਈ ਗਈ ਸੀ?
ਨਹੀਂ ਜੀ, ਮੇਰੇ ਆਉਣ ਤੋਂ ਬਾਅਦ ਜੀ।
ਤੁਸੀਂ ਆਏ ਹੋ ਉਦੋਂ ਟੰਗੇ ਹੋਏ ਸੀ?
ਹਾਂਜੀ।
ਕਿੱਦਾਂ ਦੇ ਹਾਲਾਤ ਸੀ ਜਦੋਂ ਟੰਗੇ ਹੋਏ?
ਜੀ, ਜੇਬ ਬਾਹਰ ਸੀਗੀ ਜੀ, ਪੂਰੀ ਬੋਡੀ ਨੀਲੀ ਹੋ ਚੁੱਕੀ ਜੀ, ਨੀਲੀ ਕਦੋਂ ਕਾਲੀ ਕਦੋਂ।
ਕੀ ਤੁਸੀਂ ਕੀ ਕਾਰਨ ਸਮਝਦੇ ਹੋ ਇਹਨਾਂ ਦਾ?
ਦੇਖੋ ਹੁਣ ਮੈਨੂੰ ਤਾਂ ਕੁਛ ਸਮਝ ਨਹੀਂ ਆ ਰਿਹਾ ਵੀ ਕੀ ਹੋਇਆ ਕੀ ਨਹੀਂ ਹੋਇਆ। ਐਨਾ ਸੀ ਵੀ ਪਰੇਸ਼ਾਨ ਬਹੁਤ ਰਹਿਣ ਲੱਗ ਪਿਆ ਸੀਗਾ, ਠੀਕ ਹੈ, ਜਿੱਦਾਂ ਕੋਈ ਹਰਾਸਮੈਂਟ ਟਾਈਪ ਤੋਂ ਚੱਲ ਰਹੀ ਹੈ ਵੀ, ਕਿਉਂਕਿ ਘਰੇ ਸਾਨੂੰ ਕੋਈ ਦਿੱਕਤ ਹੈ ਨਹੀਂ ਸੀਗੀ।
ਕੋਈ ਸ਼ੱਕ ਹੈ ਕਿਸੇ ਦੇ?
ਨਹੀਂ ਜੀ, ਮੈਂ ਜਾਣਦਾ ਨਹੀਂ ਸਮਝੀ, ਕਿਉਂਕਿ ਮੈਂ ਬਾਈ ਨੇਮ ਕਿਹਨੂੰ ਜਾਣਦਾ, ਇੱਥੇ ਆਉਂਦਾ ਹੀ ਘੱਟ ਆ ਜੀ, ਮੈਂ ਬਹੁਤ ਘੱਟ ਆਇਆ ਮੈਂ।
ਤੇ ਇਹ ਮੈਰਿਡ ਸੀ ਜਾਂ ਅਨਮੈਰਿਡ ਸੀ?
ਨਹੀਂ, ਅਨਮੈਰਿਡ ਸੀ।
ਅਨਮੈਰਿਡ।
ਤੁਹਾਨੂੰ ਕੀ ਲੱਗਦਾ ਵੀ ਇਹਨੂੰ ਸੁਸਾਈਡ ਕਰਨ ਦੀ ਲੋੜ ਸੀਗੀ ਵੀ ਜਿਹੜਾ ਇਦਾਂ ਇਹ ਹੋ ਸਕਦਾ ਇਦਾਂ?
ਨਹੀਂ ਜੀ, ਬੰਦਾ ਬਹੁਤ ਦਲੇਰ ਸੀਗਾ ਜੀ। ਜੋ ਹਾਲਾਤਾਂ ਨੇ ਦੇਖਿਆ ਸ਼ਾਇਦ ਬਹੁਤ ਘੱਟ ਲੋਕ ਦੇਖਦੇ ਆ। ਪਰ ਕਿਹੜੇ ਹਾਲਾਤਾਂ 'ਚ ਆ ਕੇ ਇਹਨੇ ਪ੍ਰੈਸ਼ਰਸ ਹੋ ਕੇ ਆ ਕੰਮ ਕੀਤਾ ਹੈ, ਸਮਝ ਨਹੀਂ ਆ ਰਹੀ ਮੈਨੂੰ ਆਪ ਵੀ। ਇੰਨਾ ਇੰਟੈਲੀਜੈਂਟ, ਇੰਨਾ ਸਮਝਦਾਰ, ਘਰ 'ਚ ਸਭ ਤੋਂ ਸਿਆਣਾ ਮੇਰੇ ਤੋਂ ਵੀ।
ਕਿੰਨੀ ਦੇਰ ਹੋ ਗਈ ਧਰਮਕੋਟ ਇਹਨਾਂ ਨੂੰ ਲੱਗਿਆ?
ਹਾਂਜੀ ਸਰ।
ਧਰਮਕੋਟ ਕਦੋਂ ਦੇ ਤੈਨਾਤ ਸੀਗੇ?
ਡਿਊਟੀ?
ਡਿਊਟੀ ਅਬਾਊਟ ਮੰਨ ਕੇ ਚੱਲੋ ਜੀ 8 ਸਾਲ ਹੋ ਗਏ ਜੀ।
8 ਸਾਲ ਧਰਮਕੋਟ ਤੇ?
ਹਾਂਜੀ। ਅਸੀਂ ਕਹਿੰਦੇ ਸੀ ਵੀ ਜੇ ਤੈਨੂੰ ਕੋਈ ਦਿੱਕਤ ਪਰੇਸ਼ਾਨੀ ਹੈ ਸਾਨੂੰ ਦੱਸ ਦੇ ਕੋਈ ਨਾ, ਕੋਈ ਤੰਗ ਕਰ ਰਿਹਾ ਸਾਨੂੰ ਦੱਸ ਦੇ ਕੋਈ ਨਾ।
ਨਹੀਂ, ਹਰ ਤੁਸੀਂ ਦੱਸਿਆ ਵੀ ਹਰ ਸ਼ਬਦ
ਵੀ ਕੋਈ ਟ੍ਰਾਂਸਫਰ ਕਰ ਰਿਹਾ ਕੋਈ ਨਹੀਂ। ਕਹਿੰਦਾ ਨਹੀਂ, ਬਸ ਕਹਿੰਦਾ ਨਹੀਂ ਮੇਰਾ ਲਿਸਟ 'ਚ ਨਾਮ ਆਇਆ ਪਿਆ, ਸ਼ਾਇਦ 6 ਮਹੀਨੇ ਬਾਅਦ। ਐਂ ਕਰਦਾ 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 ਉਹਨੇ ਡੇਢ ਦੋ ਸਾਲ ਹੋਰ ਟਪਾ ਤੇ।
ਕਦੇ ਨਾਮ ਆਇਆ ਸੀ?
ਪ੍ਰਮੋਸ਼ਨ 'ਚ।
ਪ੍ਰਮੋਸ਼ਨ।
ਹਾਂਜੀ। ਫਿਰ ਬਸ ਉਹਨੇ ਆਉਣਾ ਸੀ ਸ਼ਨੀਵਾਰ, ਉਹ ਆਇਆ ਨਹੀਂ ਜੀ। ਬਸ ਆਹ ਹਾਦਸਾ ਵਾਪਰ ਗਿਆ ਜੀ।
ਅੱਗੇ ਹਫਤੇ ਬਾਅਦ ਜਾਂਦੇ ਸੀ ਉੱਥੇ ਫਾਜ਼ਿਲਕਾ ਜਾਂ ਕਿੱਦਾਂ?
ਨਹੀਂ ਜੀ, ਦੋ ਦੋ ਤਿੰਨ ਤਿੰਨ ਮਹੀਨੇ, ਮਤਲਬ ਕਿ ਕਿਉਂਕਿ ਡਿਊਟੀ ਹੈ ਦੇਖੋ ਜੀ।
ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਨਹੀਂ ਜਾਂਦਾ।
ਆਪਣੀ ਡਿਊਟੀ ਦੇ ਪ੍ਰਤੀ ਖੁਸ਼ ਸੀਗਾ?
ਹਾਂ, ਡਿਊਟੀ ਪੂਰੀ ਕਰਦੇ ਸੀ ਜੀ, ਬਹੁਤ ਹਾਰਡ ਵਰਕ ਸੀਗਾ, ਵਰਕਰ ਸੀਗੇ, ਜਿੰਨਾ ਕੰਮ ਹੁੰਦਾ ਸੀ ਸਭ ਕਰਦੇ ਸੀ ਜੀ।
ਧੰਨਵਾਦ।